ਲੜਦੀ ਹੁੰਦੀ ਪਰ ਮੈਂ ਕੋਰਾ ਨਾਲ ਹੀ ਫੋਨ ਕਰਕੇ ਜਵਾਬ ਦੇ ਦਿੰਦੇ ਹੁੰਦੇ ਪਰ ਉਹ ਕੁੜੀ ਮੇਰੀ ਪੂਰੀ ਸਹਨਵਲੀ ਹੈਗੀ ਸਨਦੀ ਹੁੰਦੀ ਨਹੀਂ ਮੰਮੀ ਕੁਛ ਨਹੀਂ ਹੋਇਆ ਮੈਂ ਹਰ ਵਾਰੀ ਉਹਨੂੰ ਕਿਹਾ ਕੁੜੀਏ ਚੱਲ ਆਪਾਂ ਲੈ ਚੱਲੇ ਆ ਤੇਰੀ ਦੋ ਰੋਟੀਆਂ ਨਹੀਂ ਵਿਖਦੀਆਂ ਸਾਨੂੰ ਤੂੰ ਚੱਲ ਤੂੰ ਚੱਲ ਨਹੀਂ ਸਾਰੇ ਠੀਕ ਹੋ ਜਾਂਦੇ ਲੜਕੇ ਇਸਨ ਜਿਹੜੀ ਨਾਂ ਨਾ ਸੁਨੇਹਾ ਸੁਨੇਹਾ ਨਾਮ ਉਹਦੇ ਨਾਲ ਕਲੇਸ਼ ਕਰਦੀ ਹੁੰਦੀ ਸੀ ਦੇਖ ਕੇ ਉਹਨੂੰ ਬਰਦਾਸ਼ ਨਹੀਂ ਕਰਨਾ ਨਿਤ ਦੇ ਸਹ ਕਲੇਸ਼ ਨੇ ਇਥੇ ਦੇਸੀ ਆਪੇ ਪਾਈ ਰੱਖਣਾ ਉਹਨਾਂ ਨੇ ਸਾਰਾ ਟੱਬਰ ਮਿਲਿਆ ਹੋਇਆ ਸੀ ਉਹਨਾਂ ਦੇ ਨਾਲ ਅੱਜ ਮੇਰੀ ਕੁੜੀ ਨੂੰ ਫਹਾਦ ਦੇ ਕੇ ਉਹਨਾਂ ਨੇ ਮਾਰਤਾ ਕਿੰਨਾ ਚਿਰ ਹੋ ਗਿਆ ਸੀ ਬਿਆਨ ਹ 8 ਮਹੀਨੇ ਆ 9 ਮਹੀਨੇ 9 ਮਹੀਨੇ ਤੋਂ 10 10 ਉਮਰ ਕਿੰਨੀ ਸੀ ਭਾਈ ਸਾਹਿਬ 22 ਸਾਲ ਦੀ ਤੇ ਇੱਕ ਕਾਰਨ ਇਹਦਾ ਹੋਇਆ ਕਿਉਂ ਕੀ ਕਾਰਨ ਸੀ ਮੁਗ ਦੱਸ ਕੇ ਨਹੀਂ ਗਈ ਕੁਛ ਨਹੀਂ ਦੱਸ ਕੇ ਗਈ ਕੱਲ ਵੀ ਬੇਚਾਨ ਜੀ ਫੋਨ ਪਾਪਾ ਨੂੰ ਕੀਤਾ ਪਾਪਾ ਨੇ ਸਮਝਾਇਆ ਕਹਿੰਦੇ ਪਾਪਾ ਮਿਲਣ ਨੂੰ ਜੀ ਕਰਦਾ ਕਹਿੰਦੇ ਪੁੱਤ ਇਹ ਕਿਹੜੀ ਗੱਲ ਆ ਮੈਂ ਸਵੇਰੇ ਆ ਜਾਂਦਾ ਮਿਲਣ ਤੈਨੂੰ ਸਵੇਰੇ ਉਹਨੇ ਆ ਕੰਮ ਕਰ ਅੱਗੇ ਵੀ ਕੋਈ ਤਾਂ ਕੁ ਪੁੱਛਣਾ ਇਸ ਤਰ੍ਹਾਂ ਦੇ ਕਰਦੇ ਸੀ ਹਾਂ ਵਾਦ ਵਾਦੂ ਵਾਦੂ ਕਰਦੇ ਹੁੰਦੇ ਸੀ ਉਸ ਤੋਂ ਪਹਿਲਾਂ ਕੁੜੀ ਨੇ ਤੁਹਾਨੂੰ ਪੁੱਛਿਆ ਸੀ ਅਸੀਂ ਜਾ ਕੇ ਬੋਲ ਕੇ ਵੀ ਆਏ ਹਾਂ ਦੋਨੋਂ ਜੀ ਜਾ ਕੇ ਕਹਿ ਕੇ ਵੀ ਆਏ ਹਾਂ ਬਹੁਤ ਪਰੇਸ਼ਾਨ ਕਰ ਤਸਵਿੰਦਰ ਜਿਹੜੀ ਸੱਸ ਤੇਰੀ ਉਹ ਤੇ ਨਾ ਆਵਾ ਤਵਾ ਬੋਲਦੀ ਹੁੰਦੀ ਸੀ ਨਾ ਹੱਥੋਂ ਪਰੇ ਅੰਨਾ ਨੇ ਜਿਵੇਂ ਨਹੀਂ ਦੱਸ ਮੇਰੀ ਕੁੜੀ ਨੂੰ ਐਂਡ ਤੇ ਉਹਨੇ ਫਾਹ ਲਿੱਤਾ ਪਤਾ ਨਹੀਂ ਅੱਜ ਕੀ ਹੋਇਆ ਕੀ ਨਹੀਂ ਰੱਬ ਜਾਣੇ ਕਿਹਨਾਂ ਵੱਲੋਂ ਫੋਨ ਆਇਆ ਜੀ ਆਈਦਾ ਸੋਹਰੇ ਵੱਲੋਂ ਆ ਗੋਰੇ ਵੱਲੋਂ ਅੱਛਾ ਗੋਰੇ ਮਨਜੀਤ ਵੱਲੋਂ ਫੋਨ ਆਇਆ ਕਹਿੰਦਾ ਤੁਹਾਡੀ ਕੁੜੀ ਨੇ ਫਾਹ ਲੱਲਿਆ ਹੋਇਆ ਵਾ ਤੇ ਡੈਡ ਹੈਗੀ ਜੋ ਆ ਜੋ ਇਹ ਮੈਨੂੰ ਨਹੀਂ ਪਤਾ ਕਿਸੇ ਕਿਹਨਾਂ ਵੱਲੋਂ ਤੇ ਪਰਿਵਾਰ ਕਿਥੋਂ ਦਾ ਹੈ ਅਸੀਂ ਲੁਧਿਆਣੇ ਦੇ ਆ ਜੀ ਅਸੀਂ ਲੁਧਿਆਣੇ ਤੇ ਅੰਮਰਸਰ ਦੇ ਆ ਮੇਰੀ ਭੂਆ ਸਕੀ ਦੀ ਕੁੜੀ ਆ ਜਿਹਦੇ ਘਰ ਮੈਂ ਵਿਆਹਿਆ ਵਾ ਸਾਮੀ ਨੇ ਕੋਰਤੂਦ ਕੀਤੇ ਸੀ ਕਿ ਆ ਕੇ ਚਲ ਆਪਣੇ ਘਰ ਵੀ ਆਈਏ ਦੋਖਨ ਕਾਰਨ ਇਹ ਹੈ ਐਡਾ ਵੱਡਾ ਸਟੈਪ ਚੁੱਕਿਆ ਕੋਈ ਨਾ ਕੋਈ ਵੱਡਾ ਕਾਰਨ ਹੋਏਗਾ ਫੇਰੀ ਚੁੱਕਿਆ ਹਾਏ ਤੁਸੀਂ ਉਹ ਕਰ ਲਓ ਨਾ ਸਾਹ ਮੇਰਾ ਉਹ ਗੱਲ ਉਹ ਜਿਹੜਾ ਸੋਹਰਾ ਹੈ ਤਾਂ ਨਾ ਇੱਕ ਵਲੀ ਪੀਤੀ ਹੋਈ ਕਿਉਂਕਿ ਰੋਜ਼ ਪਿੰਦਾ ਸੀ ਉਹਨੇ ਪੀਤੀ ਹੋਈ ਸੀ ਮੈਨੂੰ ਉਹਨੇ ਇੰਨੀ ਗੱਲ ਕਹੀ ਕਹਿੰਦੀ ਮੰਮੀ ਇਹਨੇ ਨਾ ਸੋਹਰੇ ਨੇ ਆ ਕੇ ਰਾਤ ਨੂੰ ਜਿਵੇਂ ਕਿ ਕਿਚਨ ਵਿੱਚ ਸੀ ਨਾ ਕਿਚਨ ਵਿੱਚ ਆ ਕੇ ਇਹਨੇ ਮੈਨੂੰ ਪਿੱਛੋਂ ਦੀ ਜੱਫੀ ਪਾਈ ਤੇ ਕਹਿੰਦਾ ਕਿ ਕੀ ਗਲਤ ਕਰ ਗਲਤ ਜਨ ਕਰਨ ਦੀ ਕੋਸ਼ਿਸ਼ ਕੀਤੀ ਇਹਨੇ ਚੀਕ ਮਾਰੀ ਨਾਲ ਇਹਨੇ ਮਾਰੀਆਂ ਚਪੇੜਾ ਨੂੰ ਠੀਕ ਹੈ ਇਹਨੇ ਬਾਅਦ ਚ ਆਪਣੇ ਘਰ ਵਾਲੇ ਨੂੰ ਬੁਲਾਇਆ ਉਹਨੇ ਫੜ ਕੇ ਆਪਣੇ ਪਿਓ ਨੂੰ ਲਾਇਆ ਤਿੰਨ ਚਾਰ ਚਪੇੜਾ ਵੀ ਲਾਇਆ ਖਬਰਦਾਰ ਅੱਗੇ ਤੋਂ ਇਹ ਕੰਮ ਕੀਤਾ ਹੁਣ ਵੀ ਮੈਨੂੰ ਇਹੀ ਲੱਗਦਾ ਵਾ ਕਿ ਇਹ ਸੋਹਰੇ ਨੇ ਉਹੀ ਕਰਤੂਤ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਕਰਕੇ ਮੇਰੀ ਧੀ ਗਈ ਹੁਣ ਉਹਨਾਂ ਨੇ ਰਾਤ ਨੂੰ ਘਰ ਵਾਲਾ ਤਾਂ ਕਿੱਥੇ ਸਾਰੇ ਪੱਤਗੇ ਨਹੀਂ ਹੈਗਾ ਲੱਗੇ ਕੋਈ ਵੀ ਨਹੀਂ ਸੋਰੀਆ ਚ ਹੈ ਗਾ ਨਾ ਸਾਸ ਨਾ ਘਰ ਵਾਲਾ ਨਾ ਨਾਨ ਨਾਨ ਕੋਈ ਵੀ ਨਹੀਂ ਹੈਗਾ ਮੈਂ ਕੀ ਹੋਣਾ ਹਾਂ ਹਾਂ ਬਿਲਕੁਲ ਜੀ ਸਜ਼ਾ ਹੋਣੀ ਚਾਹੀਦੀ ਸਾਨੂੰ ਇਨਸਾਨ ਜ਼ਰੂਰੀ ਹੈ ਬੰਲੇ ਮੇਰੇ ਹੈ ਮੇਰਾ ਨਾਮ ਮਨਮੋਹ ਸਿੰਘ ਆ ਹਾਂ ਮੇਰੇ ਬੱਚੇ ਨੂੰ ਮਾਰਤਾ ਉਹਨਾਂ ਨੇ ਫਾਹਦ ਨੂੰ ਮਾਰਤਾ ਉਹ ਬੱਚਾ ਹੈ ਉਹਦੇ ਸੱਸ ਹੋਦੇ ਨੇ ਉਹਦੇ ਪਰਿਵਾਰ ਨੇ ਕਾਰਨ ਕੀ ਤੇ ਜਨ ਉਹਨਾਂ ਦੇ ਮਾ ਮੁੰਡਾ ਨੂੰ ਨਿਆਣਾ ਚਾਹੀਦਾ ਸੀ ਅੱਛਾ ਉਹਨੇ ਆਪਣੇ ਨੂੰ ਦੀ ਜਨ ਨੂੰ ਹੱਥ ਪਾਇਆ ਤੇ ਉਹਨੂੰ ਇਸ ਤੀਚੋਂ ਦਾ ਮੁੰਡਾ ਆ ਗਿਆ ਤੇ ਬਚਾਅ ਹੋ ਗਿਆ ਕਿੰਨਾ ਕਿੰਨਾ ਚਿਰ ਹੋ ਗਿਆ ਹੈ ਵਿਆਹ ਵਿਆਹ ਨੂੰ ਵਾਲੇ ਸਾਲ ਨਹੀਂ ਹੋਇਆ ਅੱਗੇ ਵੀ ਕੰਮ ਪਰੇਸ਼ਾਨ ਕਰਦੇ ਸੀ ਹਾਂ ਪਰੇਸ਼ਾਨ ਤਾਂ ਅੱਜ ਦਾ ਸੀ ਬਟ ਉਹ 10 ਦਿਨ ਇਸ ਸਾਨੂੰ ਮਾਂ ਨੂੰ ਇੱਥੇ ਦੋ ਵਾਰ ਉਹਨੇ ਜੋ ਦੱਸਿਆ ਮਾਂ ਨੇ ਅੱਜ ਸੋਂ ਪੰਨੀ ਆ ਉਹਦੀ ਤੇ ਪਤਾ ਲੱਗਿਆ ਜੀ ਕਾਰਨ ਕੀ ਬਣਿਆ ਕਿਵੇਂ ਉਹਨਾਂ ਨੇ ਨਹੀਂ ਭਾਈ ਮੰਨੇ ਇਸੇ ਦਿਨ ਫੋਨ ਹੀ ਆਇਆ ਸੀ ਤੁਹਾਡਾ ਬੱਚਾ ਅਜੇ ਹੀ ਨਹੀਂ ਅਜੇ ਦੇ ਉਹਨਾਂ ਦੇ ਘਰੇ ਹਾਂ ਆ ਉਹ ਹਾਂਜੀ ਸੋ ਦਿਨ ਤੜੇ ਪੂਰੀ ਹੈ ਹਾਂ ਇਨਸਾਫ ਚਾਹੀਦਾ ਸਾਨੂੰ ਇਹੋ ਜਿਹੇ ਇਹੋ ਜਿਹੇ ਇਹਦੇ ਵਿੱਚ ਬੋਇਸ ਕਲਾਮ ਹੋਣਾ ਚਾਹੀਦਾ ਕਾਰਵਾਈ ਹੋਣੀ ਚਾਹੀਦੀ ਇਹੋ ਜਿਹਾ ਬਸ ਉਸਨੇ ਕੋਈ ਕਾਰਵਾਈ ਕੀਤੀ ਨਹੀਂ ਹੁਣ ਅਸੀਂ ਕਰਵਾਦੇ ਹੁਣ ਆ ਦੇ ਪੁਲਿਸ ਵਾਲੇ ਬਸ ਅਸੀਂ ਹੁਣ ਆ ਦੇ ਲੁਧਿਆਣਾ ਦੇ ਅਸੀਂ ਆ ਗਏ ਹਾਂ ਲੁਧਿਆਣਾ ਦੇ ਅਸੀਂ ਰਹਿੰਦੇ ਹਾਂ ਨਾ ਲੈ ਕੁੜੀ ਲਿੱਤਾ ਦਿਲ ਲੁਧਿਆਣੇ ਦੀ ਸੀ ਹਾਂਜੀ ਅੰਮ੍ਰਿਤਸਰ ਵੀ ਆਈ ਸੀ ਅੰਮ੍ਰਿਤਸਰ ਬੰਦੇ ਬੰਦੇ ਦਾ ਲ ਬੁਝਾਰ ਕਿੰਨੀ ਉਮਰ ਕਿੰਨੀ ਸੀ 22 ਸਾਲ 22 ਸਾਲ ਦੀ ਹਾਂਜੀ ਕਾਰਨ ਕੀ ਸੀ ਜੀ ਬੱਚਾ ਨੇ ਬੱਚੇ ਦੀ ਮੈਨ ਡਿਮਾਂਡ ਕਰਾ ਲਿਆ ਬੱਚਾ ਨਹੀਂ ਹੋਇਆ ਹਾਲੇ ਹਾਲੇ ਜੀ ਸਾਲ ਵਿਆਹ ਨੂੰ ਨਹੀਂ ਹੋਇਆ ਹਾਂਜੀ ਮੈਨ ਬੱਚਾ ਨਹੀਂ ਹੋਏ ਦੇ ਕਰਕੇ ਉਹਨਾਂ ਨੇ ਇਸ ਤਰ੍ਹਾਂ ਹਾਂ ਹਾਂਜੀ ਕੀ ਸਾਰੀ ਗੱਲਬਾਤ ਹੀ ਆ 21 ਸਾਲ ਦੀ ਲੜਕੀ ਹੈ ਜੀ ਅਨਮੋਲਦੀਪ ਕੌਰ ਜੀ ਤੇ ਕਿਸ ਦੀ ਜਿਹੜੀ ਇਹ ਡੈੱਡ ਬੋਡੀ ਜਿਹੜੀ ਸਾਨੂੰ ਹਸਪੀਟਲ ਤੋਂ ਫੋਨ ਆਇਆ ਸੀ ਕਿ ਪਈ ਆ ਜਿਸ ਦੀ ਸਟੈਂਗੂਲੇਸ਼ਨ ਕਰਨ ਜਿਹੜੀ ਜਿਹੜੀ ਡੈਥ ਹੋ ਗਈ ਹੈ ਤੇ ਬੋਡੀ ਜਿਹੜੀ ਦੇਖ ਕੇ ਆਏ ਆ ਤੇ ਬਾਕੀ ਮੌਕਾ ਜੇ ਵਿਜ਼ਿਟ ਕਰਨਾ ਉਸ ਤੋਂ ਬਾਅਦ ਜੋ ਵੀ ਪਰਿਵਾਰ ਵਾਲਿਆਂ ਦੇ ਬਿਆਨ ਹੋਣਗੇ ਸਨਸਾਰ ਜਿਹੜੀ ਅਗਲੀ ਕਾਰਵਾਈ ਜਿਹੜੀ ਕੀਤੀ ਜਾਵੇਗੀ ਸਰ ਤੁਸੀਂ ਉਹ ਡੈਡੀ ਬੋਡੀ ਵੇਖੀ ਹੈ ਬੋਡੀ ਤੇ ਕੋਈ ਚੋੜ ਦਾ ਨਿਸ਼ਾਨ ਹੀ ਨਾ ਪੁੱਛ ਐਦਾਂ ਦਾ ਗਰਦਨ ਤੇ ਉਹਦੇ ਨਿਸ਼ਾਨ ਹੈਗਾ ਜੀ ਉਹ ਬਾਕੀ ਉਹ ਦੇਖਦੇ ਸਾਰੀ ਤਫ਼ਤੀਸ਼ ਕਰਦੇ ਆ ਕਿ ਕਿਸ ਤਰ੍ਹਾਂ ਜਿਹੜਾ ਇਹਦੀ ਮੌਕਾ ਜੇ ਦੇਖਣਾ ਹੈ ਅਜੇ ਜੀ ਬਿਆਨ ਲੈਣੇ ਆ ਜੀ ਪਰਿਵਾਰ ਦੇ ਅਜੇ ਤੇ ਪਰਿਵਾਰ ਨੇ ਵੀ ਬੋਡੀ ਅਜੇ ਹੁਣੇ ਦੇਖਣ ਜਾ ਰਹੇ ਆ ਤੇ ਜੋ ਵੀ ਪਰਿਵਾਰ ਦੇ ਬਿਆਨ ਹੋਗੇ ਉਹ ਸੰਸਾਰ ਜਿਹੜੀ ਅਗਲੀ ਕਾਰਵਾਈ ਜਿਹੜੀ ਕੀਤੀ ਜਾਵੇਗੀ ਜੀ ਤੇ ਲੁਧਿਆਣੇ ਦੇ ਰਹਿਣ ਵਾਲੇ ਆ ਜੀ ਆ ਲੜਕੀ ਤੇ ਪੇਕੇ ਲੁਧਿਆਣੇ ਦੇ ਇੱਥੇ ਜਿਹੜਾ ਮੰਦਰ ਵਾਲੇ ਬਾਜ਼ਾਰ ਚ ਲੜਕੀ ਜਿਹੜੀ 1 ਸਾਲ ਕਰੀਬ ਹੋਇਆ ਸੀ ਉਹਦੀ ਸ਼ਾਦੀ ਹੋਈ ਨੂੰ ਜੀ ਜੀ ਸਰ ਹੁਣ ਜਿਹੜੇ ਲੜਕਾ ਉਹ ਭੱਜਿਆ ਆ ਦੇਖਦੇ ਆ ਜੀ ਅਜੇ ਅਸੀਂ ਮੌਕਾ ਵਿਜ਼ਿਟ ਕਰਨ ਜਾ ਰਹੇ ਆ ਔਕੇ ਤੇ ਕੀ ਹਾਲਾਤ ਨੇ ਤੇ ਕਿੰਨਾ ਹਾਲਾਤਾਂ ਚ ਮੌਤ ਜੀ ਸਾਰੇ ਉਹਦੀ ਹੜਤਾਲ ਕੀਤੀ ਜਾਵੇਗੀ ਜੋ ਵੀ ਬਿਆਨ ਕਲਮਤ ਕਰਾਉਣਗੇ ਜੀ ਉਸ ਅਨਸਾਰ ਕਾਰਵਾਈ ਕੀਤੀ ਜਾਵੇਗੀ ਜੀ